ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਹੋਸਟ ਤੇ ਦੋਸਤ ਆਪਣੇ ਚੈਨਲ Stock Market Player ਤੇ ਸਵਾਗਤ ਕਰਦਾ। ਪਹਿਲੇ ਭਾਗ ਵਿੱਚ ਆਪਾਂ ਸਿੱਖਿਆ ਸੀਗਾ ਕੈਂਡਲ ਨੂੰ ਕਿਵੇਂ ਪੜ੍ਹਨਾ ਹੈ, ਇਹਦੇ ਕੀ ਕੰਮ ਹਨ, ਇਹ ਕਿਵੇਂ ਕੰਮ ਕਰਦੀ ਹੈ, ਇਹਦਾ ਮਾਰਕੀਟ ਵਿੱਚ ਕੀ ਰੋਲ ਹੁੰਦਾ ਹੈ। ਉਹ ਇੱਕ ਬਿਗਨਰ ਲੈਵਲ ਸੀ ਤੇ ਅੱਜ ਆਪਾਂ ਥੋੜ੍ਹਾ ਜਿਹਾ ਐਡਵਾਂਸ ਲੈਵਲ ਕਰਾਂਗੇ ਤੇ ਆਪਾਂ ਕੈਂਡਲ ਦਾ ਦੂਜਾ ਭਾਗ ਕਰਾਂਗੇ। ਸੋ ਅੰਤ ਤੱਕ ਵੀਡੀਓ ਜ਼ਰੂਰ ਦੇਖਿਓ ਤੇ ਇਕੱਲੀ ਇਕੱਲੀ ਗੱਲ ਨੂੰ ਸਮਝ ਲਿਓ। ਚਲੋ ਸ਼ੁਰੂ ਕਰਦੇ ਹਾਂ। ਪਹਿਲਾਂ ਆਪਾਂ ਡੋਜੀ ਪੈਟਰਨ ਦੀ ਗੱਲ ਕਰਾਂਗੇ। ਇਹਦਾ ਹਾਈ ਵੀ ਇਹੀ ਹੁੰਦਾ ਤੇ ਲੋ ਵੀ ਇਹੀ ਹੁੰਦਾ। ਇੱਥੋਂ ਖੁੱਲ੍ਹਦਾ, ਇੱਥੇ ਬੰਦ ਹੁੰਦਾ। ਇਹਦੀ ਕੋਈ ਸ਼ੈਡੋ ਨਹੀਂ ਹੁੰਦੀ। ਜਿਸ ਤਰ੍ਹਾਂ ਇਹ ਪਹਿਲਾਂ ਵਾਲਿਆਂ ਦੀ ਸ਼ੈਡੋ ਹੁੰਦੀ ਸੀ, ਇਹਦੀ ਕੋਈ ਸ਼ੈਡੋ ਨਹੀਂ ਹੁੰਦੀ। ਇਸ ਨੂੰ ਡੋਜੀ ਬੋਲਿਆ ਜਾਂਦਾ ਹੈ। ਇਸ ਵਿੱਚ ਬੁਲਿਸ਼ ਤੇ ਬੇਅਰ ਫੈਸਲਾ ਨਹੀਂ ਲੈ ਸਕਦੇ। ਜੇਕਰ ਡੋਜੀ ਦੇ ਉੱਪਰ ਜਾ ਕੇ ਕੈਂਡਲ ਬਣਦੀ ਹੈ ਤਾਂ ਬੁਲਿਸ਼ ਟ੍ਰੈਂਡ ਬਣਦਾ ਹੈ ਤੇ ਜੇ ਡੋਜੀ ਦੇ ਨੀਚੇ ਬਣਦੀ ਹੈ ਤਾਂ ਸਟਾਕ ਡਿੱਗ ਜਾਂਦਾ ਹੈ। ਇਹ ਡੋਜੀ ਦੀਆਂ ਟਾਈਪਸ ਨੇ। ਇਸ ਤਰ੍ਹਾਂ ਡੋਜੀ ਬਣਦਾ ਹੈ। ਬਸ ਇੱਕ ਗੱਲ ਧਿਆਨ ਦਿਓ, ਜਦੋਂ ਮਾਰਕੀਟ ਇਸ ਤਰ੍ਹਾਂ ਇਸ ਤਰ੍ਹਾਂ ਸਾਈਡਵੇਜ਼ ਚੱਲਦਾ ਹੈ, ਉਦੋਂ ਡੋਜੀ ਦਾ ਕੋਈ ਕੰਮ ਨਹੀਂ ਹੁੰਦਾ। ਜਦੋਂ ਡੋਜੀ ਦੇ ਉੱਪਰ ਉੱਪਰ ਜਾ ਕੇ ਕੋਈ ਇਸ ਤਰ੍ਹਾਂ ਡੋਜੀ ਆ ਜਾਂਦਾ, ਉਸ ਤਰ੍ਹਾਂ ਉੱਪਰ ਜਾ ਕੇ ਕੋਈ ਟ੍ਰੇਡ ਬਣਦਾ ਹੈ ਤਾਂ ਉਹ ਉੱਪਰ ਵੱਲ ਨੂੰ ਸਟਾਕ ਜਾਂਦਾ ਹੈ ਜਿਹੜਾ। ਅਤੇ ਜਦੋਂ ਡੋਜੀ ਦੇ ਨੀਚੇ ਕੋਈ ਉਹ ਟ੍ਰੈਂਡ ਬਣਦਾ ਹੈ ਤਾਂ ਜਿਹੜਾ ਸਟਾਕ ਉਹ ਨੀਚੇ ਆ ਜਾਂਦਾ ਹੈ। ਅੱਗੇ ਆ ਗਿਆ ਜੀ ਹੈਮਰ ਪੈਟਰਨ। ਇੱਥੋਂ ਓਪਨ ਹੁੰਦਾ, ਇੱਥੇ ਇਹਦਾ ਲੋ ਹੁੰਦਾ ਤੇ ਇੱਥੇ ਹਾਈ ਹੁੰਦਾ, ਇੱਥੇ ਆ ਕੇ ਕਲੋਜ਼ ਹੁੰਦਾ। ਹਾਈ ਤੇ ਕਲੋਜ਼ ਸੇਮ ਹੀ ਹੁੰਦੇ ਹਨ। ਇਸ ਨੂੰ ਹੈਮਰ ਪੈਟਰਨ ਬੋਲਦੇ ਨੇ। ਇਹ ਬਹੁਤ ਸਟਰੋਂਗ ਬੁਲਿਸ਼ ਪੈਟਰਨ ਹੁੰਦਾ ਹੈ। ਹੈਮਰ ਦੀ ਗ੍ਰੀਨ ਬਾਡੀ ਅਗਰ ਮੰਨ ਲਓ X ਹੈ, ਜੇ ਇਹ ਬਾਡੀ X ਹੈ ਤਾਂ ਜਿਹੜੀ ਦੂਸਰੀ ਬਾਡੀ ਉਹ 2X ਹੋਵੇਗੀ। ਇਹ ਰੂਲ ਨੂੰ ਜ਼ਰੂਰ ਫੋਲੋ ਕਰਿਓ। ਇਹ ਇੱਕ ਨੰਬਰ ਵਾਲਾ ਡੋਜੀ ਹੈ ਜੀ ਆਪਣਾ, ਸੌਰੀ, ਹੈਮਰ ਪੈਟਰਨ ਇੱਕ ਨੰਬਰ ਵਾਲਾ।
ਇਹ 2 ਨੰਬਰ ਵਾਲਾ ਜਿਹੜਾ ਹੈਮਰ ਪੈਟਰਨ ਹੁੰਦਾ ਹੈਗਾ, ਇਹ ਓਨਾ ਸਟਰੋਂਗ ਨਹੀਂ ਹੁੰਦਾ, ਇਹ ਥੋੜ੍ਹਾ ਜਿਹਾ ਪਹਿਲੇ ਵਾਲੇ ਨਾਲੋਂ ਘੱਟ ਸਟਰੋਂਗ ਹੁੰਦਾ ਹੈ। ਇਹਦੀ ਵੀ ਉਹੀ ਨਿਸ਼ਾਨੀ ਹੁੰਦੀ ਹੈਗੀ। ਇਹਦੀ ਵਿਕ ਜੇ ਮੰਨ ਲਓ ਇਹਦੀ ਬੋਡੀ X ਆ ਤਾਂ ਇਹ 2X ਹੋਣੀ ਜ਼ਰੂਰੀ ਹੈ। ਇਹ ਦੋਨੇ ਬੁਲਿਸ਼ ਦੀ ਨਿਸ਼ਾਨੀ ਹਨ। ਜਦੋਂ ਹੈਮਰ ਇੱਕ ਹਿਸਾਬ ਦਾ ਪੁੱਠਾ ਹੀ ਹੋ ਜਾਂਦਾ ਤਾਂ ਇਹਨੂੰ ਸ਼ੂਟਿੰਗ ਸਟਾਰ ਬੋਲਿਆ ਜਾਂਦਾ ਹੈ। ਇੱਥੇ ਸਥਿਤੀ ਬਹੁਤ ਨਾਜ਼ੁਕ ਬਣੀ ਹੁੰਦੀ ਹੈ, ਖਤਰਾ ਪੂਰਾ ਪੂਰਾ ਬਣਿਆ ਰਹਿੰਦਾ ਹੈ, ਸਟਾਕ ਕਦੋਂ ਵੀ ਡਿੱਗ ਸਕਦਾ ਹੈ। ਇਹਦੀ ਨਿਸ਼ਾਨੀ ਵੀ ਹੈਗੀ ਹੈ, ਉਸੇ ਤਰ੍ਹਾਂ ਹੀ ਹੈ, ਇਹਦੀ ਬਾਡੀ ਦਾ 2x ਹੁੰਦਾ ਹੈ। ਇਸੇ ਤਰ੍ਹਾਂ ਹੀ ਰੈੱਡ ਬੋਡੀ ਵਾਲਾ ਜਿਹੜਾ ਸ਼ੂਟਿੰਗ ਸਟਾਰ ਹੁੰਦਾ, ਇਹ ਦੋਨੇ ਬੀਰਿਸ਼ ਦੀ ਨਿਸ਼ਾਨੀ ਹਨ। ਇਸ ਤੋਂ ਬਾਅਦ ਸਟਾਕ ਡਿੱਗਦੇ ਡਿੱਗਦਾ ਹੈਗਾ। ਇਹ ਗੱਲ ਹਮੇਸ਼ਾ ਤੁਸੀਂ ਚੇਤੇ ਰੱਖਣੀ ਹੈ ਦੋਸਤੋ। ਅੱਗੇ ਆ ਜਾਂਦਾ ਬੁਲਿਸ਼ ਇਨਗਲਫਿੰਗ ਕੈਂਡਲ। ਇਹਦੇ ਵਿੱਚ ਦੋ ਤਰ੍ਹਾਂ ਦੇ ਕ੍ਰਾਈਟੇਰੀਆ ਹੁੰਦੇ ਹਨ। ਸਟ੍ਰਿਕਟ ਕ੍ਰਾਈਟੇਰੀਆ ਕਿਹੜਾ ਹੁੰਦਾ ਹੈਗਾ? ਦੇਖੋ, ਇਹਦੇ ਵਿੱਚ ਜਿਹੜਾ green candle ਆ ਉਹ ਇਸ ਤੋਂ ਡਬਲ ਮੰਨੀ ਜਾਂਦੀ ਹੈ ਪਹਿਲੇ ਵਾਲੇ 'ਚ। ਇਹ ਆਪਣਾ ਦੂਜਾ ਕ੍ਰਾਈਟੇਰੀਆ ਲੀਨੀਅਰ ਕ੍ਰਾਈਟੇਰੀਆ ਆ ਗਿਆ। ਇਹਦੇ 'ਚ ਥੋੜ੍ਹਾ ਜਿਹਾ ਰੈੱਡ ਨਾਲੋਂ green candle ਥੋੜ੍ਹੀ ਜਿਹੀ ਜ਼ਿਆਦਾ ਹੁੰਦੀ ਹੈ। ਇਹ ਦੋਨੋਂ ਪੈਟਰਨ ਬੁਲਿਸ਼ ਦੀ ਨਿਸ਼ਾਨੀ ਹੁੰਦੇ ਹਨ, ਪਰ ਇੱਕ ਨੰਬਰ ਵਾਲਾ ਜਿਹੜਾ ਇਹ ਵਾਲਾ ਹੁੰਦਾ ਹੈ ਪੈਟਰਨ ਜਿਹੜਾ ਕਿ ਜ਼ਿਆਦਾ ਸਟਰੋਂਗ ਹੁੰਦਾ ਹੈ। ਇਹ ਬੀਅਰ ਕੈਂਡਲ ਹੁੰਦੀ ਹੈ, ਬੀਅਰ ਕੈਂਡਲ ਨੂੰ ਪੂਰੇ ਦਾ ਪੂਰਾ ਨਿਗਲ ਜਾਂਦਾ ਹੈ। ਇਸ ਤੋਂ ਬਾਅਦ ਵਿੱਚ ਜਿਹੜਾ ਸ਼ੇਅਰ ਹੁੰਦਾ ਉਹ ਉੱਪਰ ਵੱਲ ਜਾਂਦਾ ਹੈ। ਇਹ ਚੀਜ਼ ਤੁਸੀਂ ਚੇਤੇ ਰੱਖਣੀ ਆ, ਜਦੋਂ ਵੀ ਕਿਤੇ ਇਹ ਜਿਹਾ ਸੁਭਾਵਨਾ ਬਣੇ ਕੈਂਡਲ ਬਣਨ ਦੀ ਤਾਂ ਉਦੋਂ ਸ਼ੇਅਰ ਉੱਪਰ ਜਾਂਦਾ ਹੈ। ਜਿਹੜਾ 2 ਨੰਬਰ ਵਾਲਾ ਇਹ ਜ਼ਿਆਦਾ ਸਟਰੋਂਗ ਨਹੀਂ ਹੁੰਦਾ। ਇਸ ਵੇਲੇ ਸ਼ੇਅਰ ਹੁੰਦਾ ਜਿਹੜਾ ਉਹ ਨੀਚੇ ਵੀ ਆ ਸਕਦਾ ਅਤੇ ਉੱਪਰ ਵੀ ਜਾ ਸਕਦਾ। ਇੱਥੇ ਗੱਲ ਥੋੜ੍ਹੀ 50-50 ਹੋ ਜਾਂਦੀ ਹੈ। ਅੱਗੇ ਆ ਗਿਆ ਜੀ ਬੀਅਰ ਇਨਗਲਫਿੰਗ ਪੈਟਰਨ। ਇਹ ਸਟ੍ਰਿਕਟ ਕ੍ਰਾਈਟੇਰੀਆ, ਇਸ ਦੇ ਵਿੱਚ ਇਹਦੀ ਜਿਹੜਾ ਰੈੱਡ ਬੋਡੀ ਹੁੰਦਾ ਬੁਲਿਸ਼ ਨੂੰ ਪੂਰੇ ਦਾ ਪੂਰਾ ਨਿਗਲ ਜਾਂਦਾ। ਇਹ ਕ੍ਰਾਈਟੇਰੀਆ ਲੀਨੀਅਰ ਕ੍ਰਾਈਟੇਰੀਆ ਆ ਗਿਆ, ਇਹ ਜ਼ਿਆਦਾ ਸਟਰੋਂਗ ਨਹੀਂ ਹੁੰਦਾ।
ਇਹ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ, ਜਿਸ ਤਰ੍ਹਾਂ ਗ੍ਰੀਨ ਦੇ ਵਿੱਚ ਹੈ, ਇਸ ਤਰ੍ਹਾਂ ਇਹਦੇ ਵਿੱਚ ਹੈ। ਇਸ ਵਿੱਚ ਜਦੋਂ ਇਹ ਆ ਜਾਵੇ ਤਾਂ ਪੱਕਾ ਉਮੀਦ ਜਾਗ ਜਾਂਦੀ ਹੈ ਵੀ ਜਿਹੜਾ ਸਟਾਕ ਆ ਉਹ ਨੀਚੇ ਜਾਊਗਾ, ਮਤਲਬ ਡਿੱਗ ਜਾਊਗਾ। ਅਤੇ ਇਸ ਦੇ ਵਿੱਚ ਜਿਹੜਾ ਸਟਾਕ ਉਹ 50-50 ਹੁੰਦਾ। ਇਸ ਵਾਂਗੂ ਇਹ ਉੱਪਰ ਵੀ ਜਾ ਸਕਦਾ ਅਤੇ ਨੀਚੇ ਵੀ ਆ ਸਕਦਾ। ਇਹ ਗੱਲ ਆਪਣੇ ਤੇ ਚੇਤਿਆਂ ਦੇ ਵਿੱਚ ਰੱਖਣੀ ਹੈ ਦੋਸਤੋ। ਆਪਣਾ ਅੱਗੇ ਆ ਜਾਂਦਾ ਜੀ piercing bullish candle. Red body ਦੇ ਹਾਫ 'ਚ ਜਾ ਕੇ ਅਤੇ ਗ੍ਰੀਨ ਦੇ ਟੌਪ 'ਤੇ ਜਾਂਦੀ ਹੈ। ਇਹ ਬਹੁਤ ਸਟਰੋਂਗ ਬੁਲਿਸ਼ ਪੈਟਰਨ ਮੰਨਿਆ ਜਾਂਦਾ ਹੈ। ਇਸ ਵਿੱਚ ਵੱਡੇ ਬੇਅਰ ਦੀ ਪਿਟਾਈ ਕੀਤੀ ਜਾਂਦੀ ਹੈ। ਇਹਨੂੰ ਬੇਅਰ ਜਾਂ ਬੇਰਿਸ਼ ਬੋਲਿਆ ਜਾਂਦਾ ਹੈ। ਬੁਲਿਸ਼ ਨੇ ਇੱਥੇ ਬਹੁਤ ਹੀ ਮਜ਼ਬੂਤ ਪੈਟਰਨ ਹੁੰਦਾ। ਇਸ ਤੋਂ ਬਾਅਦ ਸ਼ੇਅਰ ਚੜ੍ਹਦਾ ਹੈ। ਇੱਥੇ ਇਹ ਗੱਲ ਨੋਟ ਕਰਨ ਵਾਲੀ ਹੈ ਕਿ ਰੈੱਡ ਕੈਂਡਲ ਜਿੰਨੀ ਮਜ਼ਬੂਤ ਤੇ ਵੱਡੀ ਹੋਵੇਗੀ, ਬੁਲਿਸ਼ ਦੀ ਐਂਟਰੀ ਉਨੀ ਹੀ ਤਕੜੀ ਹੋਵੇਗੀ, ਜਿਸ ਕਾਰਨ ਸ਼ੇਅਰ ਉੱਪਰ ਵੱਲ ਨੂੰ ਚੜ੍ਹੇਗਾ। ਇਹ ਪੈਟਰਨ ਨੀਚੇ ਬਣਨਾ ਚਾਹੀਦਾ, ਨੀਚੇ ਬਣਨਾ ਚਾਹੀਦਾ। ਇਹਦਾ ਕਹਿਣ ਦਾ ਭਾਵ ਇਹ ਆ, ਜਦੋਂ ਸਟਾਕ ਨੀਚੇ ਉੱਪਰ ਚੋਂ ਨੀਚੇ ਵੱਲ ਆ ਰਿਹਾ ਹੁੰਦਾ, ਠੀਕ ਹੈ ਜੀ, ਜਿਸ ਤਰ੍ਹਾਂ ਸਟਾਕ ਨੀਚੇ ਵੱਲ ਆ ਰਿਹਾ, ਇੱਥੇ ਇਹ ਪੈਟਰਨ ਬਣਨਾ ਚਾਹੀਦਾ। ਉਸ ਤੋਂ ਬਾਅਦ ਜਿਹੜਾ ਸਟਾਕ ਉੱਪਰ ਵੱਲ ਜਾਵੇਗਾ। ਇਹ ਚੀਜ਼ ਨੂੰ ਧਿਆਨ ਵਿੱਚ ਰੱਖਣਾ ਦੋਸਤੋ। ਅੱਗੇ ਆ ਗਿਆ ਜੀ ਡਾਰਕ ਕਲਾਊਡ ਕਵਰ। ਇਹਦੇ ਵਿੱਚ ਆਪਣਾ ਰੈੱਡ ਬੋਡੀ ਦੇ ਵਿਚਾਲੜਾ ਆ ਗਿਆ, ਹਾਫ ਬੋਡੀ ਆ ਗਈ ਅਤੇ ਇਹਦਾ ਟੌਪ ਆ ਗਿਆ। ਵੈਰੀ ਸਟਰੋਂਗ ਬੀਅਰ ਪੈਟਰਨ, ਇਹ ਬੀਅਰ ਪੈਟਰਨ ਹੁੰਦਾ, ਬੀਅਰਿਸ਼ ਪੈਟਰਨ ਵੀ ਬੋਲ ਸਕਦੇ ਹਾਂ। ਇਸ ਦੇ ਵਿੱਚ ਜਿਹੜਾ ਸ਼ੇਅਰ ਹੁੰਦਾ ਉਹ ਡਿੱਗਦਾ ਹੈ। ਇਸ ਵਿੱਚ ਵੱਡੇ ਬੁਲਿਸ਼ ਦੀ ਪਿਟਾਈ ਕੀਤੀ ਜਾਂਦੀ ਹੈ। ਸਪੋਜ਼ ਕਰੋ ਇਹ ਵੱਡਾ ਬੁਲਿਸ਼ ਹੈ, ਇਹ ਬਹੁਤ ਹੀ ਤਕੜਾ ਬੀਅਰ ਪੈਟਰਨ ਹੁੰਦਾ ਹੈ। ਇਸ ਤੋਂ ਬਾਅਦ ਸ਼ੇਅਰ ਡਿੱਗਦਾ ਹੈ। ਇੱਥੇ ਇਹ ਗੱਲ ਯਾਦ ਰੱਖੋ, ਬੁਲਿਸ਼ ਜਿੰਨੀ ਮੋਟੀ ਤਕੜੀ ਕੈਂਡਲ ਹੋਵੇਗੀ, ਬੇਅਰ ਦੀ ਉਨੀ ਹੀ ਮਜ਼ਬੂਤੀ ਨਾਲ ਹਮਲਾ ਕਰੂਗਾ, ਜਿਸ ਕਾਰਨ ਸ਼ੇਅਰ ਨੀਚੇ ਆਵੇਗਾ। ਇਹ ਪੈਟਰਨ ਉੱਪਰ ਵੱਲ ਬਣਨਾ ਚਾਹੀਦਾ ਹੈ। Red candle green candle ਦੀ ਜਾ ਕੇ ਬੰਦ ਹੋਵੇਗੀ, ਦੀ ਹਾਫ ਹਾਫ ਵਿੱਚ ਜਾ ਕੇ ਬੰਦ ਹੋਵੇਗੀ। ਦੇਖੋ, ਸੋ ਦੋਸਤੋ, ਅੱਜ ਆਪਾਂ ਐਡਵਾਂਸ ਲੈਵਲ ਕੀਤਾ, ਉਮੀਦ ਕਰਦਾ ਤੁਸੀਂ ਵਧੀਆ ਸਮਝ ਲਿਆ ਹੋਵੇਗਾ ਤੇ ਕੱਲ੍ਹ ਆਪਾਂ ਮਾਸਟਰੀ ਲੈਵਲ ਕਰਾਂਗੇ। ਤੇ ਇਸ ਵਿੱਚ ਮਤਲਬ ਇੱਕ ਵਾਰ ਤੁਸੀਂ ਸਮਝ ਕੇ ਉੱਥੇ ਨਹੀਂ ਗੱਲ ਨੂੰ ਛੱਡ ਦੇਣਾ, ਇਹ ਫੇਰ ਆਉਣਗੀਆਂ ਜਿੰਨੀ ਤੁਸੀਂ ਪ੍ਰੈਕਟਿਸ ਕਰੋਗੇ। ਪ੍ਰੈਕਟਿਸ ਨੂੰ ਵੱਧ ਤੋਂ ਵੱਧ ਕਰੋ, ਫੇਰ ਹੀ ਤੁਹਾਡਾ ਗਿਆਨ ਵਧੇਗਾ। ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ ਵਿੱਚ ਦੱਸ ਚੁੱਕਿਆ, ਮਾਰਕੀਟ ਨੂੰ ਜਿੰਨਾ ਟਾਈਮ ਦੇਵੋਗੇ ਉਨਾ ਜ਼ਿਆਦਾ ਵਧੀਆ ਸਿੱਖੋਗੇ। ਕੋਈ ਵੀ ਆਪਾਂ ਇੱਕ ਬੁੱਕ ਪੜ੍ਹ ਕੇ ਮਤਲਬ ਕੰਮ ਬਾਰੇ ਉਹਦੇ ਵਿੱਚ ਲਿਖਿਆ, ਤਾਂ ਜਿੰਨਾ ਚਿਰ ਆਪਾਂ ਉਹਨੂੰ ਕੰਮ ਨੂੰ ਪ੍ਰੈਕਟੀਕਲ ਨਹੀਂ ਕਰਾਂਗੇ, ਉਨਾ ਟਾਈਮ ਸਿੱਖ ਨਹੀਂ ਪਾਵਾਂਗੇ। ਸੋ ਮੇਰਾ ਕੰਮ ਹੈ ਤੁਹਾਨੂੰ ਸੇਧ ਦੇਣਾ ਤੇ ਮੈਂ ਅੱਗੇ ਵੀ ਸੇਧ ਵਧੀਆ ਵਧੀਆ ਵੀਡੀਓ ਨਾਲ ਦਿੰਦਾ ਰਹਾਂਗਾ। ਸੋ ਦੋਸਤੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਪੇਜ ਨੂੰ ਫੋਲੋ ਕਰ ਲਿਓ। ਸ਼ੁਕਰੀਆ, ਮਿਹਰਬਾਨੀ। ਮਿਲਦੇ ਹਾਂ ਇੱਕ ਚੰਗੀ ਵੀਡੀਓ ਦੇ ਨਾਲ।